ਨਾਭਾ ਭਾਦਸੋਂ ਰੋਡ ਤੇ ਬਾਬਾ ਵਿਸ਼ਵਕਰਮਾ ਜੀ ਦੇ ਭਵਨ ਦਾ ਕੰਮ ਜ਼ੋਰਾਂ ਸ਼ੋਰਾਂ ਤੇ ਚੱਲ ਰਿਹਾ। ਦੱਸ ਦਈਏ ਕਿ ਮਲਕੀਤ ਕੰਬਾਈਨ ਦੇ ਐਮਡੀ ਚਰਨ ਸਿੰਘ ਨੇ ਇਸ ਦੌਰਾਨ ਕਿਹਾ ਕਿ ਉਹ ਲੋਕਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਵਿਸ਼ਵਕਰਮਾ ਜੀ ਦੀ ਕਿਰਪਾ ਹੈ ਕਿ 1.5 ਸਾਲ ਪਹਿਲਾਂ ਅਸੀਂ ਵਿਸ਼ਵਕਰਮਾ ਭਵਨ ਦਾ ਨੀਂਹ ਪੱਥਰ ਰੱਖਿਆ ਸੀ, ਜੋ ਕਿ ਤਕਰੀਬਨ 90% ਬਣ ਕੇ ਤਿਆਰ ਹੋ ਗਿਆ। ਉਹਨਾਂ ਕਿਹਾ ਕਿ ਅਸੀਂ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਮੂਹਰੇ ਵੀ ਆਉਣ ਵਾਲੀ ਵਿਸਾਖੀ ਨੂੰ ਅਸੀਂ ਇਹ ਲੋਕਾਂ ਨੂੰ ਸਮਰਪਿਤ ਕਰ ਦਿਆਂਗੇ ਤੇ ਲੋਕ ਇੱਥੇ ਆ ਕੇ ਜੋ ਵੀ ਧਾਰਮਿਕ ਕੰਮ ਕਰਵਾ ਸਕਦੇ ਨੇ। ਹੁਣ ਅਸੀਂ 2 ਮਹੀਨੇ ਪਹਿਲਾਂ ਹੀ ਮੰਦਰ ਦਾ ਨੀਂਹ ਪੱਥਰ ਰੱਖਿਆ, ਜਿਹੜਾ ਤੁਸੀਂ ਦੇਖ ਰਹੇ ਹੋ। ਅਸੀਂ ਪ੍ਰਮਾਤਮਾ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਇੱਕ ਸਾਲ ਦੇ ਵਿੱਚ ਇਹ ਸਾਤੋਂ ਸੇਵਾ ਮੁਕੰਮਲ ਹੋ ਜਾਏ ਤੇ ਲੋਕ ਦੁਨੀਆ ਇਹਨਾਂ ਨੂੰ ਦੇਖਣ ਆਇਆ ਕਰੇ।
ਬੜੀ ਮਾਲਕ ਦੀ ਕਿਰਪਾ ਹੈ, ਵਿਸ਼ਵਕਰਮਾ ਦੀ ਕਿਰਪਾ ਹੈ। ਅੱਜ ਤੋਂ 1.5 ਸਾਲ ਪਹਿਲਾਂ ਅਸੀਂ ਵਿਸ਼ਵਕਰਮਾ ਭਵਨ ਦਾ ਨੀਂਹ ਪੱਥਰ ਰੱਖਿਆ ਸੀ, ਜੋ ਤਕਰੀਬਨ ਤਕਰੀਬਨ 90% ਬਣ ਕੇ ਤਿਆਰ ਹੋ ਗਿਆ। ਅਸੀਂ ਅਰਦਾਸ ਕਰਦੇ ਹਾਂ ਵਾਹਿਗੁਰੂ ਮੂਹਰੇ ਵੀ ਆਉਣ ਵਾਲੀ ਵਿਸਾਖੀ ਨੂੰ ਅਸੀਂ ਇਹ ਲੋਕਾਂ ਨੂੰ ਸਮਰਪਿਤ ਕਰਾ ਦਾਂਗੇ ਤੇ ਲੋਕ ਇੱਥੇ ਆ ਕੇ ਜੋ ਵੀ ਪ੍ਰੋਗਰਾਮ ਕਰਨਾ ਚਾਹਣ ਧਾਰਮਿਕ ਕਰਵਾ ਸਕਦੇ ਨੇ। ਤੇ ਹੁਣ ਅਸੀਂ 2 ਮਹੀਨੇ ਪਹਿਲਾਂ ਹੀ ਮੰਦਿਰ ਦਾ ਨੀਂਹ ਪੱਥਰ ਰੱਖਿਆ, ਜਿਹੜਾ ਤੁਸੀਂ ਦੇਖ ਰਹੇ ਹੋ। ਅਸੀਂ ਪਰਮਾਤਮਾ ਅਰਦਾਸ ਕਰਦੇ ਹਾਂ ਵੀ ਇੱਕ ਸਾਲ ਦੇ ਵਿੱਚ ਵਿੱਚ ਇਹ ਸਾਤੋਂ ਸੇਵਾ ਮੁਕੰਮਲ ਹੋ ਜੇ ਤੇ ਲੋਕ ਦੁਨੀਆ ਇਹਨਾਂ ਨੂੰ, ਮੰਦਿਰ ਸਾਹਿਬ ਨੂੰ ਦੇਖਣ ਆਇਆ ਕਰੂਗੀ, ਇੰਨਾ ਖੂਬਸੂਰਤ ਬਣਾਵਾਂਗੇ।
ਇਹ ਵਿਸ਼ਵਕਰਮਾ ਭਵਨ, ਜਿੱਦਾਂ ਸਾਡੇ ਪ੍ਰਧਾਨ ਜੀ ਨੇ ਦੱਸਿਆ, 2 ਸਾਲ ਪਹਿਲਾਂ ਇਹ ਸ਼ੁਰੂ ਕੀਤਾ ਗਿਆ। ਇਹ ਸ਼ੁਰੂ ਕੀਤਾ ਗਿਆ ਤੇ ਇਹ ਕੰਮ ਨੂੰ ਦੇਖਦੇ ਹੋਏ ਲੋਕਾਂ ਨੇ ਵੀ ਸਾਥ ਦਿੱਤਾ। ਗੁਪਤਾ ਜੀ ਦੇ ਮੂਹਰੇ ਆਉਣ ਨਾਲ ਹੋਰ ਲੋਕ ਵੀ ਅੱਗੇ ਆਏ, ਤਾਂ ਇਹ ਇੱਕ ਰਿਮਾਰਕੇਬਲ ਪੀਰੀਅਡ ਦੇ ਵਿੱਚ ਵਿਸ਼ਵਕਰਮਾ ਭਵਨ ਜਿਹੜਾ ਹੈ, ਉਹਦੀ ਉਸਾਰੀ ਕਰੀਬ ਕਰੀਬ ਨੇੜੇ ਲੱਗ ਚੁੱਕੀ ਹੈ। ਉਸ ਤੋਂ ਬਾਅਦ ਜਿੱਥੇ ਆਪਾਂ ਖੜ੍ਹੇ ਹਾਂ, ਇਹ ਮੰਦਿਰ ਦੀ ਉਸਾਰੀ ਕਰਨ ਤੋਂ ਪਹਿਲਾਂ ਅਸੀਂ ਕਈ ਮੰਦਿਰਾਂ ਦੇ ਵਿੱਚ ਜਾ ਕੇ, ਗੁਪਤਾ ਜੀ ਨੇ, ਅਸੀਂ ਕਈ ਜਣਿਆਂ ਨੇ ਇਹ ਰੂਪਰੇਖਾ ਦੇਖੀ ਵੀ ਕਿਵੇਂ ਪ੍ਰਾਚੀਨ ਮੰਦਿਰ ਪੁਰਾਣੇ ਬਣੇ ਹੋਏ ਨੇ। ਉਹਨਾਂ ਤੋਂ ਅਸੀਂ ਇਹ ਆਈਡੀਆ ਲੈ ਕੇ ਗੁਪਤਾ ਜੀ ਨੇ ਇਹ ਚਾਲੂ ਕੀਤਾ ਹੈ ਔਰ ਸਮੁੱਚਾ ਭਾਈਚਾਰਾ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਸ ਕੰਮ ਲਈ ਖੜ੍ਹਾ ਹੈ। ਔਰ ਅਸੀਂ ਸਾਰੇ ਦੁਆ ਕਰਦੇ ਹਾਂ ਕਿ ਵੀ ਜਿੱਦਾਂ ਭਵਨ ਤਿਆਰ ਹੋਇਆ।
ਬੜੀ ਮਾਲਕ ਦੀ ਕਿਰਪਾ ਹੈ, ਵਿਸ਼ਵਕਰਮਾ ਦੀ ਕਿਰਪਾ ਹੈ। ਅੱਜ ਤੋਂ 1.5 ਸਾਲ ਪਹਿਲਾਂ ਅਸੀਂ ਵਿਸ਼ਵਕਰਮਾ ਭਵਨ ਦਾ ਨੀਂਹ ਪੱਥਰ ਰੱਖਿਆ ਸੀ, ਜੋ ਤਕਰੀਬਨ ਤਕਰੀਬਨ 90% ਬਣ ਕੇ ਤਿਆਰ ਹੋ ਗਿਆ। ਅਸੀਂ ਅਰਦਾਸ ਕਰਦੇ ਹਾਂ ਵਾਹਿਗੁਰੂ ਮੂਹਰੇ ਵੀ ਆਉਣ ਵਾਲੀ ਵਿਸਾਖੀ ਨੂੰ ਅਸੀਂ ਇਹ ਲੋਕਾਂ ਨੂੰ ਸਮਰਪਿਤ ਕਰਾ ਦਾਂਗੇ ਤੇ ਲੋਕ ਇੱਥੇ ਆ ਕੇ ਜੋ ਵੀ ਪ੍ਰੋਗਰਾਮ ਕਰਨਾ ਚਾਹਣ ਧਾਰਮਿਕ ਕਰਵਾ ਸਕਦੇ ਨੇ। ਤੇ ਹੁਣ ਅਸੀਂ 2 ਮਹੀਨੇ ਪਹਿਲਾਂ ਹੀ ਮੰਦਿਰ ਦਾ ਨੀਂਹ ਪੱਥਰ ਰੱਖਿਆ, ਜਿਹੜਾ ਤੁਸੀਂ ਦੇਖ ਰਹੇ ਹੋ। ਅਸੀਂ ਪਰਮਾਤਮਾ ਅਰਦਾਸ ਕਰਦੇ ਹਾਂ ਵੀ ਇੱਕ ਸਾਲ ਦੇ ਵਿੱਚ ਵਿੱਚ ਇਹ ਸਾਤੋਂ ਸੇਵਾ ਮੁਕੰਮਲ ਹੋ ਜੇ ਤੇ ਲੋਕ ਦੁਨੀਆ ਇਹਨਾਂ ਨੂੰ, ਮੰਦਿਰ ਸਾਹਿਬ ਨੂੰ ਦੇਖਣ ਆਇਆ ਕਰੂਗੀ, ਇੰਨਾ ਖੂਬਸੂਰਤ ਬਣਾਵਾਂਗੇ।
ਇਹ ਵਿਸ਼ਵਕਰਮਾ ਭਵਨ, ਜਿੱਦਾਂ ਸਾਡੇ ਪ੍ਰਧਾਨ ਜੀ ਨੇ ਦੱਸਿਆ, 2 ਸਾਲ ਪਹਿਲਾਂ ਇਹ ਸ਼ੁਰੂ ਕੀਤਾ ਗਿਆ। ਇਹ ਸ਼ੁਰੂ ਕੀਤਾ ਗਿਆ ਤੇ ਇਹ ਕੰਮ ਨੂੰ ਦੇਖਦੇ ਹੋਏ ਲੋਕਾਂ ਨੇ ਵੀ ਸਾਥ ਦਿੱਤਾ। ਗੁਪਤਾ ਜੀ ਦੇ ਮੂਹਰੇ ਆਉਣ ਨਾਲ ਹੋਰ ਲੋਕ ਵੀ ਅੱਗੇ ਆਏ, ਤਾਂ ਇਹ ਇੱਕ ਰਿਮਾਰਕੇਬਲ ਪੀਰੀਅਡ ਦੇ ਵਿੱਚ ਵਿਸ਼ਵਕਰਮਾ ਭਵਨ ਜਿਹੜਾ ਹੈ, ਉਹਦੀ ਉਸਾਰੀ ਕਰੀਬ ਕਰੀਬ ਨੇੜੇ ਲੱਗ ਚੁੱਕੀ ਹੈ। ਉਸ ਤੋਂ ਬਾਅਦ ਜਿੱਥੇ ਆਪਾਂ ਖੜੇ ਹਾਂ, ਇਹ ਮੰਦਿਰ ਦੀ ਉਸਾਰੀ ਕਰਨ ਤੋਂ ਪਹਿਲਾਂ ਅਸੀਂ ਕਈ ਮੰਦਿਰਾਂ ਦੇ ਵਿੱਚ ਜਾ ਕੇ, ਗੁਪਤਾ ਜੀ ਨੇ, ਅਸੀਂ ਕਈ ਜਣਿਆਂ ਨੇ ਇਹ ਰੂਪਰੇਖਾ ਦੇਖੀ ਵੀ ਕਿਵੇਂ ਪ੍ਰਾਚੀਨ ਮੰਦਿਰ ਪੁਰਾਣੇ ਬਣੇ ਹੋਏ ਨੇ। ਉਹਨਾਂ ਤੋਂ ਅਸੀਂ ਇਹ ਆਈਡੀਆ ਲੈ ਕੇ ਗੁਪਤਾ ਜੀ ਨੇ ਇਹ ਚਾਲੂ ਕੀਤਾ ਹੈ ਔਰ ਸਮੁੱਚਾ ਭਾਈਚਾਰਾ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਸ ਕੰਮ ਲਈ ਖੜਾ ਹੈ ਔਰ ਅਸੀਂ ਸਾਰੇ ਦੁਆ ਕਰਦੇ ਹਾਂ ਕਿ ਵੀ ਜਿੱਦਾਂ ਭਵਨ ਤਿਆਰ ਹੋਇਆ।